ਹਾਂਜੀ ਮਿੱਤਰੋ, ਆਫਰ ਦਵਾ ਦਈਏ। ਇੱਧਰ ਦੇਖੋ ਵੀਰੇ, ਇਹਨਾਂ ਦਾ ਵੀਰੇ ਪ੍ਰਾਈਸ ਰਹੂਗਾ ਓਨਲੀ
850 ਵੀਰੇ।
ਪੱਕੀ ਗੱਲ ਹੈ ਜੀ?
ਪੱਕੀ ਗੱਲ ਹੈ ਵੀਰੇ।
ਇੰਪੋਰਟਡ ਨੇ ਵੀਰੇ, ਮਾੜਾ ਦੇਖ ਲਓ ਇੱਕ ਵਾਰ। ਬਾਅਦ 'ਚ ਨਾ ਕਿਤੇ ਮੈਨੂੰ ਕਹੇ ਕਿ ਵੀਡੀਓ ਕੱਟ ਦੇ।
ਇੰਪੋਰਟਡ ਤਾਂ ਹੈਗੇ ਨੇ ਵੀਰੇ। ਨਾ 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 ਵੀਰੇ, ਵੀਡੀਓ ਕਿਉਂ ਕਟਾਉਣੀ ਹੈ? ਇੱਧਰ ਚੈੱਕ ਤਾਂ ਕਰੋ ਪਹਿਲਾਂ ਹੈਗਾ ਕੀ ਆ। ਫੜੋ।
ਹਾਂਜੀ।
ਆ ਲਓ।
ਹਾਂਜੀ, ਰੇਟ ਜੀ?
ਆ ਦੇਖੋ।
850 ਓਨਲੀ।
ਆ ਦੇਖੋ, 850 ਵੀਰੇ, ਓਗੀ ਦੀ ਹੋਲਸੇਲ ਪ੍ਰਾਈਸਿੰਗ ਤੇ ਸਟਾਕ ਕਲੀਅਰੈਂਸ ਕਰਨ ਜਾ ਰਹੇ ਹਾਂ ਵੀਰੇ ਆਪਾਂ ਸਿਰਫ ਮੇਰੇ ਬਰਥਡੇ ਤੱਕ, 13 ਮਈ ਤੱਕ, ਓਨਲੀ 13 ਮਈ ਤੱਕ।
ਵਾਹ ਵੇ, ਕੀ ਕਰੀਏ ਨਾ। ਓਨਲੀ 13 ਮਈ ਤੱਕ।
ਕੋਈ ਵੀ ਜੁੱਤਾ ਲਓਗੇ, ਜਿਹੜਾ ਮਰਜ਼ੀ ਚੈੱਕ ਕਰ ਲਓ।
ਠੀਕ ਹੈ, ਜਿਹੜਾ ਮਰਜ਼ੀ ਚੱਕ ਲਓ ਜੀ। ਹਾਂਜੀ।
ਜਿਵੇਂ ਆਓਗੇ, ਵੀਡੀਓ ਲੈ ਕੇ ਆਇਓ, ਡਿਸਪਲੇ ਦੇਖਿਓ।
ਹਾਂਜੀ।
ਠੀਕ ਹੈ, ਸਾਰੇ ਜੁੱਤਿਆਂ ਤੇ ਮਿਲਣਗੇ ਵੀਰੇ। ਇੱਕ ਵਾਰ ਉੱਪਰ ਚੈੱਕ ਕਰਾ ਦੇ ਕਿੰਨਾ ਸਟਾਕ ਪਿਆ ਆਪਣੇ ਕੋਲ, ਕਲੀਅਰ ਕਰਨਾ ਆਪਾਂ।
ਹਾਂਜੀ, ਸਟਾਕ ਵੀਰੇ ਵਾਧੂ। ਲੋ ਜੀ ਮਿੱਤਰੋ, ਕਰੋ ਚੈੱਕ ਜੀ, ਸਾਰਾ ਕੁਝ ਭਰਿਆ ਪਿਆ ਵੀਰੇ।
ਦੇਖੋ, ਇਹ ਕਲੀਅਰ ਕਰਨਾ ਵੀਰੇ ਆਪਾਂ ਸਿਰਫ 850 ਦੇ ਵਿੱਚ।
ਹਾਂਜੀ, ਤੇ ਵੀਰੇ ਇੱਧਰ ਵਾਲੇ ਬੂਟ ਆਪਣੇ ਕੋਲ?
ਜਿਵੇਂ ਵੀਰੇ ਇੱਧਰ ਵਾਲੇ ਬੂਟ ਆ ਜਾਓ, ਇੱਧਰ ਵਾਲੇ ਇਸ ਵਾਰ ਆਪਾਂ 500 ਤੋਂ ਸਟਾਰਟ ਕਰਕੇ, ਠੀਕ ਹੈ, ਜਿਵੇਂ ਤੁਸੀਂ ਪਿਛਲੀ ਵਾਰ ਦੇਖਿਆ ਹੋਊ, ਇਹਨਾਂ ਦੇ 800 ਲਾਇਆ ਹੋਇਆ ਸੀ।
ਹਾਂਜੀ ਹਾਂਜੀ ਹਾਂਜੀ, ਆਹ ਵਾਲੇ।
800 ਵੀਰੇ, ਹਾਂ, 800 ਲਾਇਆ ਹੋਇਆ ਸੀ।
ਲੋ ਜੀ ਮਿੱਤਰੋ, ਕਰੋ ਚੈੱਕ ਆਹ ਵਾਲੇ।
ਠੀਕ ਹੈ, ਸਿਰਫ 650।
ਹਾਂਜੀ।